ਸਿੱਖੀ ਸਾਡੇ ਤੋਂ ਹੈ। ਹਰ ਧੀ ਇੱਕ ਦਿਨ ਆਪਣਾ ਪਰਿਵਾਰ ਵਸਾਏਗੀ, ਮਾਂ ਬਣੇਗੀ। ਜਿਹੜੀ ਮਾਂ ਸਿੱਖੀ ਸਾਂਭੇਗੀ, ਉਹਦੀ ਕੁੱਖ ਤੋਂ ਜਿਹੜਾ ਬੱਚਾ ਜੰਮੇਗਾ, ਉਹ ਆਟੋਮੈਟਿਕਲੀ ਗੁਰੂ ਦਾ ਸਿੱਖ ਹੋਗਾ। ਉਹ ਕਹਿੰਦੇ ਕਿ ਬਾਣੀ 'ਚ ਲਿਖਿਆ ਹੈ, ਜਿਹੜੀ ਸਭ ਤੋਂ ਭੈੜੀ ਜੂਨ ਹੈ, ਉਹ ਹੈ ਜਿਹੜੀ ਅਸੀਂ ਢਿੱਡ 'ਚ ਕਰਦੇ ਹਾਂ। ਅਸੀਂ ਅੱਗ 'ਚ ਹੁੰਨੇ ਆ, ਅਗਨ 'ਚ ਹੁੰਨੇ ਆ ਤੇ ਪੁੱਠੇ ਲਟਕੇ ਹੁੰਨੇ ਆ, ਪਰ ਤਾਂ ਵੀ ਇਹ ਜਿਹੜੀ ਜਿੰਦ ਹੈ ਨਾ, ਇਹ ਵਾਹਿਗੁਰੂ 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 ਕਰਦੀ ਰਹਿੰਦੀ, ਸਵਾਸ ਗਰਾਸ ਜਪਦੀ ਹੈ। ਪਰ ਜਿਵੇਂ ਇਹ ਬਾਹਰ ਆਂਦੀ ਹੈ, ਇਹਨੂੰ ਹਰ ਪਾਸੋਂ ਮਾਇਆ ਘੇਰ ਲੈਂਦੀ ਹੈ। ਹਰ ਤਰੀਕੇ ਦੀ ਮਮਤਾ, ਲੋਭ, ਭੁੱਖ, ਦੁੱਧ ਦਾ ਸਵਾਦ, ਰਸ, ਇਹ ਵੱਡੇ ਹੁੰਦੇ ਹੁੰਦੇ ਕਈ ਤਰੀਕੇ ਦੀ ਮਾਇਆ ਆ ਜਾਂਦੀ ਹੈ ਜਿਹੜੀ ਸਾਨੂੰ ਉਹਦੇ ਨਾਲ ਕਨੈਕਸ਼ਨ ਕਰਨ 'ਚ ਤੋੜਦੀ ਹੈ। ਪਰ ਜੇ ਮਾਂ ਸਾਂਭ ਲੇਗੀ ਨਾ, ਤੇ ਸਭ ਕੁਝ ਸੰਭਲ ਜਾਏਗਾ। ਤਾਂ ਹੀ ਜੇ ਮਾਂ ਨੇ ਸਾਂਭ ਲਿਆ ਨਾ, ਸਭ ਕੁਝ ਸਾਂਭ ਲਿਆ। ਅਸੀਂ ਇਹ ਸਾਂਭ ਕੇ ਰੱਖਣਾ ਹੈ। ਇਹ ਜਿਹੜੇ ਸਾਡੇ ਕੇਸ ਹੈ ਨਾ, ਰੋਮ ਹੈ, ਇਹਨਾਂ ਨੂੰ ਕਤਲ ਨਹੀਂ ਕਰਾਣਾ। ਕੋਈ ਵਾਲ ਸਟ੍ਰੇਟ ਕਰਾਉਣ ਦੀ ਲੋੜ ਨਹੀਂ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਰੱਬ ਨੇ ਇਦਾਂ ਹੀ ਬਹੁਤ ਸੋਹਣਾ ਬਣਾਇਆ ਔਰ ਜਿਵੇਂ ਉਹਨੇ ਬਣਾਇਆ ਨਾ, ਉਹੀ ਅਸਲੀ ਸੁੰਦਰਤਾ ਹੈ। ਭਾਵੇਂ ਜਿੰਨਾ ਮਰਜ਼ੀ ਨਿਖਾਰ ਲਓ, 4 ਦਿਨ ਬਾਅਦ ਫਿਰ ਗਰੋਥ ਆ ਜਾਂਦੀ ਹੈ। ਫਿਰ ਕੀ ਕਰੋਗੇ? ਫਿਰ ਵਾਪਸ ਜਾਓਗੇ? ਪਰ ਕਿੰਨੀ ਕੁ ਹੈਲਥ ਹੈਜ਼ਾਰਡਸ ਹੈ ਉਹਦੇ ਨਾਲ, ਕਿੰਨੇ ਕੁ ਡੈਮੇਜਸ ਹੈ ਸਾਡੀ।